ਨਵੀਆਂ ਖੇਡ ਪਾਲਿਸੀਆਂ ਜਿਹੜੀਆਂ ਬਣ ਰਹੀਆਂ ਨੇ, ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਜਿਹੜਾ ਉਹ ਸ਼ੁਰੂ ਹੋ ਗਿਆ ਤੇ ਪੰਜਾਬ ਦੇ ਵਿੱਚ ਸਪੋਰਟਸ ਕੋਡ ਜਿਹੜਾ ਲਾਗੂ ਹੋਣ ਜਾ ਰਿਹਾ। ਤੁਸੀਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਦੋ ਵਾਰੀ ਜਿਹੜਾ ਸੈਕਟਰੀ ਬਣ ਸਕਦੇ ਹੋ, ਤਿੰਨ ਵਾਰੀ ਜਿਹੜਾ ਪ੍ਰਧਾਨ ਬਣ ਸਕਦੇ ਹੋ, 70 ਸਾਲ ਤੋਂ ਜ਼ਿਆਦਾ ਤੁਸੀਂ ਨਹੀਂ ਬਣ ਸਕਦੇ। ਇਹ ਸਪੋਰਟਸ ਕੋਡ ਦੇ ਜਿਹੜੇ ਕੁਝ ਨੋਰਮਸ ਨੇ ਤੇ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਐਸੋਸੀਏਸ਼ਨਾਂ ਦੇ ਵਿੱਚ ਖਿਡਾਰੀਆਂ ਨੂੰ ਜਿਹੜਾ ਮੌਕਾ ਮਿਲੇਗਾ, ਉਹ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਸੈਕਟਰੀ, ਪੰਜਾਬ ਪ੍ਰਧਾਨ, ਪੰਜਾਬ ਸੈਕਟਰੀ ਬਣ ਜਾਣਗੇ। ਜਦੋਂ ਸਾਡੇ 8 ਬੱਚੇ, ਸਾਡੇ 10 ਹਾਕੀ ਦੇ ਵਿੱਚ ਪੰਜਾਬ ਦੇ ਪਾਰਟੀਸਪੇਟ ਕਰ ਰਹੇ ਨੇ, ਕੈਂਪ ਅਸੀਂ ਜਾ ਕੇ ਕਿਸੇ ਹੋਰ ਸਟੇਟ ਦੇ ਵਿੱਚ ਲਾ ਰਹੇ ਹਾਂ। ਸੋ ਆਸ ਕਰਦੇ ਹਾਂ ਕਿ ਉਹ ਜਿਹੜੇ ਕੈਂਪ ਨੇ ਉਹ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ NIS ਪਟਿਆਲੇ ਵੀ ਲੱਗਿਆ ਕਰਨਗੇ।
ਸਪੋਰਟਸ ਪਰਸਨ ਰਹੇ ਹੋ ਔਰ ਇਸੇ ਦੇ ਲਿਹਾਜ਼ ਨਾਲ ਹੀ ਸੀਐਮ ਸਾਹਿਬ ਕੋਈ ਡਿਸਕਸ਼ਨ ਕਰਦੇ ਰਹਿੰਦੇ ਆ, ਕੁਝ ਗਾਈਡੈਂਸ ਲੈਂਦੇ ਰਹਿੰਦੇ ਆ ਜਾਂ ਕੋਈ ਚਰਚਾ ਕਰਦੇ ਰਹਿੰਦੇ ਆ ਕਿ ਗੁਰਲਾਲ ਜੀ, ਕਬੱਡੀ ਨੂੰ ਲੈ ਕੇ ਕੀ ਕੁਝ ਹੋ ਸਕਦਾ ਹੈ? ਕਿਉਂਕਿ ਮਾਂ ਖੇਡ ਕਹੀ ਜਾਂਦੀ ਹੈ ਕਬੱਡੀ, ਕਿਉਂਕਿ ਪਰ ਕਬੱਡੀ ਕਿਹਾ ਜਾਂਦਾ ਕਿ ਬਾਹਰ ਜਾਣ ਲੱਗੇ ਜ਼ਿਆਦਾ ਪਲੇਅਰ, ਪੰਜਾਬ ਦੇ ਵਿੱਚ ਘੱਟ ਖੇਡਣ ਲੱਗੇ ਹੁਣ। ਹਾਕੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ, ਉਸ ਦੀ ਚਰਚਾ ਹੋਈ ਪੂਰੇ ਦੇਸ਼ ਦੇ ਵਿੱਚ ਔਰ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਹਰ ਸਾਲ ਖੇਡਾਂ ਕਰਵਾਈਆਂ ਜਾਂਦੀਆਂ ਨੇ ਔਰ ਜਿਸ ਤਰੀਕੇ ਦੇ ਨਾਲ ਖੇਡਾਂ ਦੀ ਨੀਤੀ ਨੂੰ, ਖੇਡ ਪਾਲਿਸੀ ਲਿਆਉਣ ਦੀ ਗੱਲ ਸੀਗੀ, ਉਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਕਿਉਂਕਿ ਖੇਡਾਂ ਪ੍ਰਤੀ ਹਮੇਸ਼ਾ ਇਸ਼ੂ ਰੇਜ਼ ਕਰਦੇ ਆ। ਗੁਰਲਾਲ ਸਿੰਘ ਘਨੌਰ ਕਬੱਡੀ ਦੇ ਪਲੇਅਰ ਰਹੇ ਨੇ, ਧਾਕੜ ਪਲੇਅਰ ਰਹੇ ਨੇ। ਗੱਲਬਾਤ ਕਰਦੇ ਹਾਂ, MLA ਨੇ ਘਨੌਰ ਤੋਂ। ਗੁਰਲਾਲ ਜੀ, ਖੇਡ ਪਾਲਿਸੀ ਦੀ ਗੱਲ ਹੁੰਦੀ ਹੈ, ਜਿਸ ਤਰੀਕੇ ਨਾਲ ਤੁਸੀਂ ਖੁਦ ਵੀ ਪਲੇਅਰ ਰਹੇ ਹੋ ਔਰ ਬੜੇ ਟੌਪ ਦੇ ਚੋਟੀ ਦੇ ਪਲੇਅਰ ਰਹੇ ਹੋ ਤੁਸੀਂ, ਉਸ ਤੋਂ ਬਾਅਦ ਚਲੋ ਸਿਆਸਤ ਦੇ ਵਿੱਚ ਐਂਟਰੀ ਕੀਤੀ ਹੈ ਤੁਸੀਂ, ਕਿਵੇਂ ਦੇਖਦੇ ਹੋ ਖੇਡ ਪਾਲਿਸੀ ਵਾਲੀ ਗੱਲ ਕਿੱਥੇ ਜੇ ਖੜੀ ਹੈ ਔਰ ਤੁਹਾਡੇ ਤੋਂ ਵੀ ਕੋਈ ਸੁਜੈਸ਼ਨ ਲਈ ਗਈ ਜਾਂ ਤੁਸੀਂ ਵੀ ਕੋਈ ਸੁਜੈਸ਼ਨ ਦਿੱਤਾ ਸੀਐਮ ਸਾਹਿਬ ਨੂੰ?
ਸਤਿ ਸ਼੍ਰੀ ਅਕਾਲ ਜੀ। ਅੱਜ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਮੈਂ ਉਹਨਾਂ ਅੱਗੇ ਇੱਕ ਬੇਨਤੀ ਕੀਤੀ ਸੀ ਵੀ ਆਪਾਂ ਇੱਕ ਜਿਸ ਤਰ੍ਹਾਂ ਵੱਖ-ਵੱਖ ਹੋਰ ਕਮੇਟੀਆਂ ਬਣੀਆਂ ਹੋਈਆਂ ਨੇ, ਵਿਧਾਨ ਸਭਾ ਕਮੇਟੀਆਂ, ਵੀ ਅਸੀਂ ਇੱਕ ਸਪੋਰਟਸ ਜਿਹੜੀ ਉਹ ਕਮੇਟੀ ਵੀ ਜ਼ਰੂਰ ਬਣਾਈ ਜਾਵੇ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ MLA ਸਾਹਿਬਾਨ ਉਹਦੇ ਵਿੱਚ ਆ ਜਾਂਦੇ ਨੇ, ਆਪਣੇ ਹਲਕੇ ਦੀ ਜਿਹੜੀ ਉਹ ਸਮੱਸਿਆ ਦੱਸਦੇ ਨੇ, ਖਿਡਾਰੀਆਂ ਦੀ ਜਿਹੜੀ ਸਮੱਸਿਆ ਦੱਸਦੇ ਨੇ, ਤਾਂ ਉਹਦਾ ਹੱਲ ਕੀਤਾ ਜਾ ਸਕਦਾ। ਸੋ ਨਵੀਆਂ ਖੇਡ ਪਾਲਿਸੀਆਂ ਜਿਹੜੀਆਂ ਬਣ ਰਹੀਆਂ ਨੇ, ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਜਿਹੜਾ ਉਹ ਸ਼ੁਰੂ ਹੋ ਗਿਆ ਤੇ ਪੰਜਾਬ ਦੇ ਵਿੱਚ ਸਪੋਰਟਸ ਕੋਡ ਜਿਹੜਾ ਲਾਗੂ ਹੋਣ ਜਾ ਰਿਹਾ। ਇਹਦੇ ਸਾਰੇ ਦੇ ਨਾਲ ਜਿਹੜਾ ਸਪੋਰਟਸ ਜਿਹੜਾ ਹੋਰ ਵੀ ਗਰੋ ਕਰੇਗਾ। ਸੋ ਆਸ ਕਰਦੇ ਹਾਂ ਕਿ ਨਵੀਂ ਜਿਹੜੀ ਖੇਡ ਪਾਲਿਸੀ ਆ, ਉਹਦੇ ਤਹਿਤ ਜਿਹੜਾ ਸਪੋਰਟਸ ਕੋਡ ਹੈ ਤੇ ਵਿਧਾਨ ਸਭਾ ਦੇ ਵਿੱਚ ਜਿਹੜੀ ਇੱਕ ਸਪੋਰਟਸ ਜਿਹੜੀ ਕਮੇਟੀ ਬਣਾਈ ਜਾਵੇਗੀ, ਉਹਦੇ ਨਾਲ ਜਿਹੜਾ ਹੋਰ ਵੀ ਜਿਹੜਾ ਸਪੋਰਟਸ ਜਿਹੜੀ ਆ ਉਹ ਹੋਰ ਸੁਚੱਜੇ ਢੰਗ ਦੇ ਨਾਲ ਕੰਮ ਕਰ ਸਕੇਗੀ।
ਕਿਵੇਂ ਦੇਖਦੇ ਹੋ ਤੁਸੀਂ, ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਣਗੀਆਂ ਪਾਲਿਸੀ ਦੇ ਵਿੱਚ ਔਰ ਕਿ ਕਦੋਂ ਤੱਕ ਤੁਸੀਂ ਮੰਨਦੇ ਹੋ ਕਿ ਸਪੋਰਟਸ ਕੋਡ ਲਾਗੂ ਹੋਣ ਜਾ ਰਿਹਾ?
ਸਪੋਰਟਸ ਕੋਡ ਜਿਹੜਾ ਮੈਨੂੰ ਲੱਗਦਾ ਲਾਸਟ ਸਟੇਜ ਦੇ ਉੱਤੇ ਆ, ਸੀਐਮ ਸਾਹਿਬ ਦੇ ਕੋਲੇ ਆ। ਥੱਲਿਓਂ ਜਿਹੜੀ ਆ ਪਾਲਿਸੀ ਬਹੁਤ ਹੀ ਸਤਿਕਾਰਯੋਗ ਸਾਡੇ ਸਪੋਰਟਸ ਮਿਨਿਸਟਰ ਮੀਤ ਹੇਰ ਜੀ ਨੇ ਬਣਾ ਕੇ ਜਿਹੜੀ ਉਹ ਤਿਆਰ ਕਰਕੇ ਭੇਜੀ ਹੈ। ਸੋ ਬੜੀ ਜਲਦੀ ਜੋ ਵੀ ਲਾਗੂ ਹੋ ਜਾਏਗਾ, ਕਿਉਂਕਿ ਸਪੋਰਟਸ ਕੋਡ ਕੀ ਹੈ? ਤੁਸੀਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਦੋ ਵਾਰੀ ਜਿਹੜਾ ਸੈਕਟਰੀ ਬਣ ਸਕਦੇ ਹੋ, ਤਿੰਨ ਵਾਰੀ ਜਿਹੜਾ ਪ੍ਰਧਾਨ ਬਣ ਸਕਦੇ ਹੋ, 70 ਸਾਲ ਤੋਂ ਜ਼ਿਆਦਾ ਤੁਸੀਂ ਨਹੀਂ ਬਣ ਸਕਦੇ। ਇਹ ਸਪੋਰਟਸ ਕੋਡ ਦੇ ਜਿਹੜੇ ਕੁਝ ਨੋਰਮਸ ਨੇ ਤੇ ਜਿਹਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਸਾਰੀਆਂ ਐਸੋਸੀਏਸ਼ਨਾਂ ਦੇ ਵਿੱਚ ਖਿਡਾਰੀਆਂ ਨੂੰ ਜਿਹੜਾ ਮੌਕਾ ਮਿਲੇਗਾ, ਉਹ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਸੈਕਟਰੀ, ਪੰਜਾਬ ਪ੍ਰਧਾਨ, ਪੰਜਾਬ ਸੈਕਟਰੀ ਬਣ ਜਾਣਗੇ। ਜਦੋਂ ਸਾਡੀਆਂ 40-50 ਜਿਹੜੀਆਂ ਐਸੋਸੀਏਸ਼ਨਾਂ ਨੇ, ਉਹਦੇ ਵਿੱਚ ਜੇ ਅਸੀਂ ਦੋ ਦੋ ਨੁਮਾਇੰਦੇ ਵੀ ਆਪਣੇ ਜਿਹੜੇ ਸਪੋਰਟਸਮੈਨਾਂ ਨੂੰ ਪਾਈਏ ਤਾਂ 100 ਦੇ ਕਰੀਬ ਇੱਕ ਸਪੋਰਟਸਮੈਨ ਜਿਹੜਾ ਉਹ ਬਾਹਰ ਨਿਕਲ ਕੇ ਆਵੇਗਾ। ਸੋ ਸਾਰੀਆਂ ਐਸੋਸੀਏਸ਼ਨਾਂ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ, ਜਿਹੜੀਆਂ ਵੱਖ-ਵੱਖ ਸੰਸਥਾਵਾਂ ਨੇ, ਚਾਹੇ ਉਹ ਕਬੱਡੀ ਹੈ, ਚਾਹੇ ਰੈਸਲਿੰਗ ਹੈ, ਚਾਹੇ ਉਹ ਸਾਈਕਲਿੰਗ ਹੈ, ਚਾਹੇ ਬਾਕਸਿੰਗ ਹੈ, ਉਹਨਾਂ ਸਾਰੀਆਂ ਦੀਆਂ ਜਿਹੜੀਆਂ ਚੋਣਾਂ ਜਿਹੜੀਆਂ ਪੈਂਡਿੰਗ ਨੇ, ਜਿਹੜੀਆਂ ਓਲੰਪਿਕ ਐਸੋਸੀਏਸ਼ਨ ਦੀਆਂ ਚੋਣਾਂ ਨੇ, ਉਹਦੇ ਵਿੱਚ ਤੁਸੀਂ ਤਾਂ ਹੀ ਹਿੱਸਾ ਲੈ ਸਕਦੇ ਹੋ ਜੇ ਤੁਸੀਂ ਆਪਣੀ ਜ਼ਿਲ੍ਹੇ ਦੀ ਬਾਡੀ ਦੇ ਹਿੱਸੇਦਾਰ ਹੋ, ਪ੍ਰਧਾਨ, ਸੈਕਟਰੀ ਹੋ। ਸੋ ਮੈਂ ਆਸ ਕਰਦਾ ਕਿ ਵਿਧਾਨ ਸਭਾ ਦੇ ਵਿੱਚ ਜਿਹੜੀ ਸਪੋਰਟਸ ਕਮੇਟੀ ਬਣੇਗੀ, ਉਹ ਸਪੋਰਟਸ ਦੀਆਂ ਜਿਹੜੀਆਂ ਕੋਈ ਮੁਸ਼ਕਲਾਂ ਆਉਂਦੀ ਹੈ, ਜਿਵੇਂ ਓਲੰਪਿਕ ਦੇ ਵਿੱਚ ਸਾਡੀ ਕੁੜੀ ਨੂੰ ਆਈ ਸੀ, ਵਿਨੇਸ਼ ਫੋਗਾਟ ਨੂੰ ਆਈ ਸੀ, ਹੋਰ ਵੀ ਕਈ ਵਾਰੀ ਆ ਜਾਂਦੀ ਹੈ। ਸੋ ਉਹਦਾ ਜਿਹੜਾ, ਕਿਉਂਕਿ ਵਿਧਾਨ ਸਭਾ ਇੱਕ ਸੁਪਰੀਮ ਪਾਵਰ ਹੁੰਦੀ ਹੈ, ਸੋ ਇਹਦੇ ਵਿੱਚ ਜਿਹੜੀਆਂ ਮੁਸ਼ਕਲਾਂ, ਕਿਉਂਕਿ ਪੰਜਾਬ ਦੇ ਵਿੱਚ ਬੜੇ ਵੱਡੇ ਪਹਿਲਾਂ ਸੈਂਟਰ ਚੱਲਦੇ ਸੀ, NIS Patiala ਦੇ ਵਿੱਚ ਬਹੁਤ ਸਾਰੇ ਇੰਟਰਨੈਸ਼ਨਲ ਲੈਵਲ ਤੇ ਇੰਡੀਆ ਦੇ ਜਿਹੜੇ ਕੈਂਪ ਲਾਏ ਜਾਂਦੇ ਸੀ, ਉਹ ਪਿਛਲੀਆਂ ਸਰਕਾਰਾਂ ਨੇ ਉਹ ਜਿਹੜੇ ਸੋਨੀਪਤ, ਹੋਰ ਥਾਵਾਂ ਦੇ ਉੱਤੇ ਜਿਹੜੇ ਸ਼ਿਫਟ ਕਰਤੇ। ਮੈਂ ਮਾਨ ਸਾਹਿਬ ਦੇ ਨਾਲ ਇਹ ਵੀ ਗੱਲ ਕੀਤੀ ਸੀ, ਮੁੱਖ ਮੰਤਰੀ ਸਾਹਿਬ ਨਾਲ ਵੀ, ਅਸੀਂ ਉਹਨਾਂ ਨੂੰ ਕਹੀਏ ਕਿ ਜਿਹੜੇ ਸਾਡੇ ਜਦੋਂ 8 ਬੱਚੇ ਸਾਡੇ 10 ਹਾਕੀ ਦੇ ਵਿੱਚ ਪੰਜਾਬ ਦੇ ਪਾਰਟੀਸਪੇਟ ਕਰ ਰਹੇ ਨੇ, ਕੈਂਪ ਅਸੀਂ ਜਾ ਕੇ ਕਿਸੇ ਹੋਰ ਸਟੇਟ ਦੇ ਵਿੱਚ ਲਾ ਰਹੇ ਹਾਂ। ਸੋ ਆਸ ਕਰਦੇ ਹਾਂ ਕਿ ਉਹ ਜਿਹੜੇ ਕੈਂਪ ਨੇ ਉਹ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ NIS ਪਟਿਆਲੇ ਵੀ ਲੱਗਿਆ ਕਰਨਗੇ।
ਗੁਰਲਾਲ ਜੀ, ਜਿੱਦਾਂ ਮੈਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਤੁਸੀਂ ਇੱਕ ਚੋਟੀ ਦੇ ਪਲੇਅਰ ਰਹੇ ਹੋ, ਜ਼ਾਹਿਰ ਜਿਹੀ ਗੱਲ ਹੈ ਕਿ ਇੱਕ ਦਿਨ ਦੇ ਵਿੱਚ ਤਾਂ ਤੁਸੀਂ ਪਲੇਅਰ ਨਹੀਂ ਬਣੇ ਹੋਵੋਗੇ, ਕਿਉਂਕਿ ਕਿੰਨਾ ਮੁੜਕਾ ਬਹਾਇਆ ਹੋਊਗਾ ਤੁਸੀਂ ਗਰਾਊਂਡ ਦੇ ਵਿੱਚ। ਔਰ ਇਸੇ ਤਰ੍ਹਾਂ ਤੁਹਾਨੂੰ ਵੀ ਲੱਗਦਾ ਕਈ ਵਾਰ ਕਿ ਜਦੋਂ ਸ਼ੁਰੂਆਤੀ ਸਮੇਂ ਦੇ ਵਿੱਚ ਤਾਂ ਨਹੀਂ ਮਦਦ ਮਿਲਦੀ, ਜਦੋਂ ਬੰਦਾ ਕੁਝ ਬਣ ਜਾਂਦਾ ਉਦੋਂ ਬਹੁਤ ਸਾਰੇ ਪ੍ਰਮੋਟਰ ਵੀ ਆ ਜਾਂਦੇ ਆ, ਸਪਾਂਸਰ ਵੀ ਆ ਜਾਂਦੇ ਆ, ਸਰਕਾਰ ਵੀ ਆ ਜਾਂਦੀ, MLA, ਮੰਤਰੀ ਸਾਰੇ ਹੀ ਜਾਣ ਲੱਗ ਜਾਂਦੇ ਬੰਦੇ ਦੇ ਘਰ। ਤੁਸੀਂ ਕੁਝ ਇਸ ਤਰ੍ਹਾਂ ਦਾ ਸੋਚਦੇ ਹੋ ਕਿ ਡਿਸਟ੍ਰਿਕਟ ਲੈਵਲ ਤੇ ਜਦੋਂ ਬੰਦਾ ਕੁਝ ਅਚੀਵ ਕਰ ਲੇ ਉਦੋਂ ਹੀ ਉਸ ਨੂੰ ਮਦਦ ਮਿਲਣੀ ਸ਼ੁਰੂ ਹੋ ਜੇ ਔਰ ਉਦੋਂ ਹੀ ਕੋਈ ਪੈਨਲ ਬੈਠੇ ਔਰ ਉਹ ਦੇਖ ਲਵੇ ਕਿ ਇਹਦੇ ਵਿੱਚ ਕੁਝ will power ਹੈਗੀ ਆ ਕੁਝ ਕਰਨ ਦੀ, ਇਹ ਸਪੋਰਟਸ ਅੱਗੇ ਨਿਕਲ ਸਕਦਾ, ਤਾਂ ਉਸ ਨੂੰ ਕੋਈ ਮਦਦ ਮਿਲਣੀ ਸ਼ੁਰੂ ਹੋ ਜਾਵੇ ਬੱਚੇ ਨੂੰ ਤਾਂ ਕਿ ਹੋਰ ਜ਼ਿਆਦਾ ਅੱਗੇ ਜਾ ਸਕੇ ਉਹ?
ਡਿਸਟ੍ਰਿਕਟ ਲੈਵਲ ਦੇ ਉੱਤੇ ਜਿਹੜੀਆਂ ਸਾਡੇ ਐਜੂਕੇਸ਼ਨ ਬੋਰਡ ਵੀ, ਸਪੋਰਟਸ ਬੋਰਡ ਵੀ ਜਿਹੜਾ ਸਕਾਲਰਸ਼ਿਪਾਂ ਬੱਚਿਆਂ ਨੂੰ ਦਿੰਦਾ, ਪਰ ਉਹ ਮੈਨੂੰ ਲੱਗਦਾ ਕਿ ਉਹਨਾਂ ਨੂੰ ਵਧਾਉਣ ਦੀ ਲੋੜ ਹੈ। ਤੇ ਮੈਂ ਆਪਣੇ ਹਲਕੇ ਦੀ ਤੁਹਾਨੂੰ ਗੱਲ ਕਰਦਾ ਕਿ ਮੈਂ 8-10 ਸਟੇਡੀਅਮ ਬਣਾਏ ਸੀ, ਜਿਨ੍ਹਾਂ ਦੇ ਵਿੱਚੋਂ 4-5 ਬਣ ਗਏ ਆ, 3-4 ਅਜੇ ਹੋਰ ਬਣ ਰਹੇ ਆ। ਪਰ ਮੈਂ ਪਹਿਲਾਂ ਮੇਰਾ ਮਕਸਦ ਸੀ ਵੀ ਆਪਾਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸਟੇਡੀਅਮ ਬਣਾਈਏ, ਪਰ ਜਦੋਂ 2-4 ਸਟੇਡੀਅਮ ਕੰਪਲੀਟ ਹੋ ਗਏ, ਉਹਨਾਂ 'ਚ ਬੱਚੇ ਪ੍ਰੈਕਟਿਸ ਕਰਨ ਲੱਗ ਗਏ, ਫਿਰ ਮੈਨੂੰ ਮਹਿਸੂਸ ਹੋਇਆ, ਮੈਂ ਕਿਹਾ ਯਾਰ ਵੀ ਠੀਕ ਹੈ, ਇੱਥੇ ਡਿਸਟ੍ਰਿਕਟ ਲੈਵਲ ਤੱਕ, ਸਟੇਟ ਲੈਵਲ ਤੱਕ ਤਾਂ ਬੱਚੇ ਪਿੰਡਾਂ ਦੇ ਵਿੱਚ ਪੈਦਾ ਕੀਤੇ ਜਾ ਸਕਦੇ ਆ, ਪਰ ਜੇ ਤੁਸੀਂ ਨੈਸ਼ਨਲ ਤੇ ਇੰਟਰਨੈਸ਼ਨਲ ਬੱਚੇ ਪੈਦਾ ਕਰਨੇ ਨੇ ਤੇ ਫਿਰ ਮੈਨੂੰ ਲੱਗਦਾ ਕਿ ਆਪਾਂ ਨੂੰ ਜਿਵੇਂ ਹੁਣ ਖੇਡ ਨਰਸਰੀਆਂ ਬਣਨ ਜਾ ਰਹੀਆਂ ਨੇ, ਇਹ ਵੀ ਪੰਜਾਬ ਨੂੰ ਬਹੁਤ ਅੱਗੇ ਲੈ ਕੇ ਜਾਣਗੀਆਂ। ਸੋ ਆਸ ਕਰਦੇ ਹਾਂ ਕਿ ਇਹ ਜਲਦੀ ਜਿਹੜੀਆਂ ਸ਼ੁਰੂ ਹੋ ਜਾਣਗੀਆਂ। ਸੋ ਮੈਂ ਆਪਣੇ ਹਲਕੇ ਦੇ ਵਿੱਚ ਇੱਕ ਸਾਡੇ ਲੱਖੂ ਮਾਜਰਾ ਪਿੰਡ ਆ ਜਰਾਵਰ ਦੇ ਨਾਲ, ਉਸ ਦੇ ਵਿੱਚ ਮੇਰੀ ਆਪਣੀ ਇੱਕ ਪਿਛਲੇ ਦਿਨਾਂ ਦੇ ਵਿੱਚ ਆਪਾਂ ਜਲੰਧਰ ਜਦੋਂ ਜਿਮਨੀ ਚੋਣ ਲੜ ਕੇ ਆਏ ਤੇ ਮੈਂ ਗੱਡੀ ਦੇ ਵਿੱਚ ਆ ਰਿਹਾ ਸੀ, ਮੈਂ ਕਿਹਾ ਯਾਰ ਸਟੇਡੀਅਮ ਵੀ ਬਣਾਉਣੇ ਨੇ ਤੇ ਅਕੈਡਮੀ ਵੀ ਬਣਾਉਣੀ ਹੈ। ਸੋ 7 ਏਕੜ ਜ਼ਮੀਨ ਅਸੀਂ ਉੱਥੇ ਦੇਖੀ ਹੈ। ਸੋ ਉਹਦੇ ਵਿੱਚ ਆਪਾਂ ਮੈਨੂੰ ਲੱਗਦਾ ਕਿ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਬੱਚੇ ਉਹ ਉੱਥੇ ਰੱਖਾਂਗੇ ਵੀ, ਰਿਹਾਇਸ਼ ਵੀ ਦੇਵਾਂਗੇ, ਉਹਨਾਂ ਨੂੰ ਸਹੂਲਤਾਂ ਵੀ ਦੇਵਾਂਗੇ, ਨੇੜੇ 2 ਸਕੂਲ ਵੀ ਨੇ। ਸੋ ਮੈਨੂੰ ਲੱਗਦਾ ਕਿ ਸਾਡੇ ਸਾਰੇ ਹੀ MLA ਸਾਹਿਬਾਨ ਹਰ ਇੱਕ ਜ਼ਿਲ੍ਹੇ ਦੇ ਵਿੱਚ ਅਸੀਂ ਜਿੰਨੇ ਵੀ MLA ਸਾਹਿਬਾਨ ਚੁਣ ਕੇ ਆਏ ਸੀ 90-92, ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਇੱਕ ਇੱਕ ਸਪੋਰਟਸਮੈਨ ਤਾਂ ਤਕਰੀਬਨ ਆਲਮੋਸਟ ਹੈਗਾ ਹੀ ਆ। ਮੈਨੂੰ ਲੱਗਦਾ ਜੇ ਇੱਕ ਇੱਕ ਖੇਡ ਨਰਸਰੀ ਵੀ ਉਹ ਬਣਾਵੇ ਤਾਂ ਵੀ ਜ਼ਿਲ੍ਹੇ ਦੀ ਸਪੋਰਟਸ ਨੂੰ ਜਿਹੜਾ ਉਹ ਸਾਂਭਿਆ ਜਾ ਸਕਦਾ। ਆਸ ਕਰਦੇ ਹਾਂ ਕਿ ਸਾਡੇ ਸਪੋਰਟਸਮੈਨ ਜਿਹੜੀਆਂ ਅਗਲੀਆਂ ਚੋਣਾਂ ਹੋਣਗੀਆਂ ਵੱਖ-ਵੱਖ ਐਸੋਸੀਏਸ਼ਨਾਂ ਦੀਆਂ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ। ਪੰਜਾਬ ਦੇ ਪ੍ਰਧਾਨ ਸੈਕਟਰੀ ਜਿਹੜੇ ਉਹ ਜਦੋਂ ਸਪੋਰਟਸਮੈਨ ਬਣ ਜਾਣਗੇ ਤਾਂ ਜਿਹੜਾ ਚੰਗਾ ਉਪਰਾਲਾ ਹੋਵੇਗਾ। 100 ਦੇ ਕਰੀਬ ਸਾਡੀਆਂ ਐਸੋਸੀਏਸ਼ਨਾਂ ਦੇ ਵਿੱਚ ਜਿਹੜੇ ਪ੍ਰਧਾਨ ਸੈਕਟਰੀ ਉਹ ਐਡਜਸਟ ਹੋ ਸਕਦੇ ਨੇ। ਮੈਂ ਸਾਰੇ ਸਪੋਰਟਸਮੈਨਾਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਾਰੀਆਂ ਫੈਡਰੇਸ਼ਨਾਂ ਦੇ ਪ੍ਰਧਾਨ ਸੈਕਟਰੀ ਬਣੋ। ਤੁਹਾਡੀ ਪੰਜਾਬ ਸਰਕਾਰ ਜਿਹੜੀ ਹਰ ਟਾਈਮ ਪਿੱਠ ਥਾਪੜਦੀ ਹੈ, ਪਸੀਨਾ ਸੁੱਕਣ ਤੋਂ ਪਹਿਲਾਂ ਤੁਹਾਨੂੰ ਜਿਹੜਾ ਉਹ ਵਜ਼ੀਫਾ ਕਹਿ ਲਈਏ, ਮਦਦ ਕਹਿ ਲਈਏ, ਸਕਾਲਰਸ਼ਿਪ ਕਹਿ ਲਈਏ, ਤੇ ਪਸੀਨਾ ਆਉਣ ਤੋਂ ਪਹਿਲਾਂ ਵੀ, ਓਲੰਪਿਕ ਖੇਡਣ ਜਾਣ ਤੋਂ ਪਹਿਲਾਂ ਵੀ ਤੇ ਖੇਡ ਕੇ ਆਇਆਂ ਨੂੰ ਵੀ ਪਹਿਲੀ ਵਾਰੀ ਹੋਇਆ ਕਿ ਅਜੇ ਮੈਨੂੰ ਲੱਗਦਾ ਘਰਦਿਆਂ ਨੇ ਸਨਮਾਨ ਵੀ ਨਹੀਂ ਕੀਤਾ ਸੀ ਤੇ ਸਰਕਾਰ ਨੇ ਸਨਮਾਨ ਕਰਤਾ। ਸੋ ਘਰ ਦੇ ਹਮੇਸ਼ਾ ਮਾਣ ਮਹਿਸੂਸ ਕਰਦੇ ਨੇ ਜਦੋਂ ਕਿਸੇ ਬੱਚੇ ਦਾ ਸਨਮਾਨ ਹੁੰਦਾ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਪੋਰਟਸ ਹੋਰ ਵੀ ਬੁਲੰਦੀਆਂ ਛੂਹੇਗੀ।
ਤੁਸੀਂ ਇੱਕ ਸਪੋਰਟਸ ਪਰਸਨ ਰਹੇ ਹੋ ਔਰ ਇਸੇ ਦੇ ਲਿਹਾਜ਼ ਨਾਲ ਹੀ ਸੀਐਮ ਸਾਹਿਬ ਕੋਈ ਡਿਸਕਸ਼ਨ ਕਰਦੇ ਰਹਿੰਦੇ ਆ, ਕੁਝ ਗਾਈਡੈਂਸ ਲੈਂਦੇ ਰਹਿੰਦੇ ਆ ਜਾਂ ਕੋਈ ਚਰਚਾ ਕਰਦੇ ਰਹਿੰਦੇ ਆ ਕਿ ਗੁਰਲਾਲ ਜੀ, ਕਬੱਡੀ ਨੂੰ ਲੈ ਕੇ ਕੀ ਕੁਝ ਹੋ ਸਕਦਾ ਹੈ? ਕਿਉਂਕਿ ਮਾਂ ਖੇਡ ਕਹੀ ਜਾਂਦੀ ਹੈ ਕਬੱਡੀ, ਕਿਉਂਕਿ ਪਰ ਕਬੱਡੀ ਕਿਹਾ ਜਾਂਦਾ ਕਿ ਬਾਹਰ ਜਾਣ ਲੱਗੇ ਜ਼ਿਆਦਾ ਪਲੇਅਰ, ਪੰਜਾਬ ਦੇ ਵਿੱਚ ਘੱਟ ਖੇਡਣ ਲੱਗੇ ਹੁਣ।
ਪੰਜਾਬ ਦੀ ਕਬੱਡੀ ਬੁਲੰਦੀਆਂ ਛੂਹ ਰਹੀ ਹੈ, ਪ੍ਰਮਾਤਮਾ ਇਸ ਨੂੰ ਨਜ਼ਰ ਨਾ ਲਾਵੇ, ਹੋਰ ਵੀ ਬੁਲੰਦੀਆਂ ਛੂਹਵੇ। ਤੇ ਸਾਡੇ 2 ਟੂਰਨਾਮੈਂਟ ਜਿਹੜੇ ਉਹ ਪੈਂਡਿੰਗ ਨੇ, ਏਸ਼ੀਅਨ ਚੈਂਪੀਅਨਸ਼ਿਪ ਪੈਂਡਿੰਗ ਪਈ ਹੈ, ਕਾਫੀ ਲੰਮਾ ਸਮਾਂ 4 ਸਾਲ ਤੋਂ ਜ਼ਿਆਦਾ ਅਰਸਾ ਹੋ ਗਿਆ ਜਿਹੜਾ ਤੁਸੀਂ ਰੈਕੋਗਨਾਈਜ਼ ਵਰਲਡ ਕੱਪ ਕਰਾ ਸਕਦੇ ਆ। ਆਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਿਹੜਾ ਜ਼ਰੂਰ ਇਹਦੇ ਉੱਤੇ ਵੀ ਵਿਸ਼ਵਾਸ ਹੈ ਕਿ ਜ਼ਰੂਰ ਅਸੀਂ ਟੂਰਨਾਮੈਂਟ ਜਿਹੜਾ ਕਰਾਵਾਂਗੇ।
ਚਰਚਾ ਹੁੰਦੀ ਰਹਿੰਦੀ ਹੈ ਵੈਸੇ, ਡਿਸਕਸ਼ਨ ਹੁੰਦਾ ਰਹਿੰਦਾ ਵੀ ਕਬੱਡੀ ਨੂੰ ਹੋਰ ਉੱਪਰ ਲਿਜਾਣ ਵਾਸਤੇ ਕੀ ਕੁਝ ਕਰ ਸਕਦੀ ਹੈ ਪੰਜਾਬ ਸਰਕਾਰ?
ਬਿਲਕੁਲ ਜੀ ਬਿਲਕੁਲ, ਸਾਰੀਆਂ ਗੇਮਾਂ ਤੇ ਹੁੰਦੀ ਰਹਿੰਦੀ। ਮੈਨੂੰ ਲੱਗਦਾ ਉਦੋਂ ਜਦੋਂ ਆਪਣੇ ਹਾਕੀ ਵਾਲੇ ਆਏ ਸੀ, ਉਦੋਂ ਤਾਂ ਮਾਨ ਸਾਹਿਬ ਨੇ ਅਨਾਉਂਸ ਕਰਤਾ ਸੀ ਵੀ ਅਸੀਂ ਸ਼ਾਇਦ ਦਸੰਬਰ ਜਨਵਰੀ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਕੋਈ ਨਾ ਹਾਕੀ ਟੂਰਨਾਮੈਂਟ ਜਿਹੜਾ ਕਰਾਉਣ ਜਾ ਰਹੇ ਆ। ਆਸ ਕਰਦੇ ਹਾਂ ਕਿ ਕਬੱਡੀ ਟੂਰਨਾਮੈਂਟ ਵੀ ਜਿਹੜਾ ਜ਼ਰੂਰ ਹੋਵੇਗਾ। ਬਹੁਤ ਬਹੁਤ ਧੰਨਵਾਦ।
Thank you so much. ਤਾਂ ਗੁਰਲਾਲ ਘਨੌਰ ਸਾਡੇ ਨਾਲ ਸੀਗੇ ਔਰ ਗੁਰਲਾਲ ਕਹਿੰਦੇ ਕਿ ਖੇਡ ਪਾਲਿਸੀ ਔਰ ਸਪੋਰਟਸ ਕੋਡ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ ਔਰ ਜਲਦੀ ਸਪੋਰਟਸ ਕੋਡ ਆਏਗਾ ਔਰ ਇਹਦੇ ਨਾਲ ਬਹੁਤ ਫਾਇਦਾ ਮਿਲਣ ਵਾਲਾ ਸਪੋਰਟਸ ਪਰਸਨ ਨੂੰ, ਜਿਹੜੇ ਕਿ ਖਿਡਾਰੀ ਜਿਨ੍ਹਾਂ ਨੂੰ ਮਦਦ ਨਹੀਂ ਮਿਲ ਪਾਉਂਦੀ ਔਰ ਉਹਨਾਂ ਦੇ ਲਈ ਜਿਹੜੇ ਚੈਲੰਜਸ ਹੁੰਦੇ ਆ, ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਖੁਦ ਸਪੋਰਟਸ ਪਰਸਨ ਰਹੇ ਆ ਗੁਰਲਾਲ ਘਨੌਰ। ਔਰ ਨਾਲ ਹੀ ਉਹ ਕਹਿੰਦੇ ਕਿ ਸੀਐਮ ਸਾਹਿਬ ਨਾਲ ਡਿਸਕਸ਼ਨ ਹੋਇਆ, ਮੁੱਖ ਮੰਤਰੀ ਭਗਵੰਤ ਮਾਨ ਨਾਲ ਡਿਸਕਸ਼ਨ ਤੋਂ ਬਾਅਦ ਇਹ ਵਰਕ ਇਹਦੇ ਤੇ ਚੱਲ ਰਿਹਾ ਔਰ ਜਲਦੀ ਹੀ ਇਹ ਸਪੋਰਟਸ ਕੋਡ ਆਉਣ ਜਾ ਰਿਹਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, ਚੰਡੀਗੜ੍ਹ।